Chardikla Time T V ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪ੍ਰੋਗਰਾਮ Chardikla Talks ਤੁਹਾਡਾ ਸਵਾਗਤ ਹੈ। ਸੋ ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ Chardikla Talks ਦੇ ਵਿੱਚ ਕਿ ਤੁਹਾਨੂੰ ਹਮੇਸ਼ਾ ਹੀ ਕਿਸੇ ਸੰਤ ਮਹਾਂਪੁਰਸ਼ ਤੇ ਕਿਸੇ ਧਾਰਮਿਕ ਸਥਾਨ ਦੇ ਜਿਹੜੇ ਨੇ ਉਹ ਦਰਸ਼ਨ ਕਰਵਾਏ ਜਾਣ। ਸੋ ਅੱਜ ਅਸੀਂ ਤੁਹਾਨੂੰ ਉਸ ਸੰਤ ਮਹਾਂਪੁਰਸ਼ ਦੇ ਨਾਲ ਜਿਹੜੀ ਹੈ ਤੁਹਾਡੀ ਮੁਲਾਕਾਤ ਕਰਾਵਾਂਗੇ, ਕਿਉਂਕਿ ਪੰਜਾਬ ਦੇ ਵਿੱਚ ਪਿਛਲੇ ਦਿਨ ਹੀ ਜੇਕਰ ਗੱਲ ਕੀਤੀ ਜਾਵੇ ਜਾਂ ਪਿਛਲੇ ਚਿਰਾਂ ਦੀ ਗੱਲ ਕੀਤੀ ਜਾਵੇ, ਜੋ ਪੰਜਾਬ ਦੇ ਵਿੱਚ ਕੁਦਰਤੀ ਆਫਤ ਆਈ ਤਾਂ ਉਸ ਕੁਦਰਤੀ ਆਫਤ ਨੇ ਪੰਜਾਬ ਦੇ ਅਨੇਕਾਂ ਪਿੰਡ ਜਿਹੜੇ ਨੇ ਉਹ ਢਹਿ ਢੇਰੀ ਕਰ ਚੁੱਕੇ, ਯਾਨੀ ਕਿ ਤਬਾਹ ਹੋ ਚੁੱਕੇ, ਜਿਹਦੇ ਵਿੱਚ ਅਨੇਕਾਂ ਘਰ ਸੀ, ਉਹ ਲੋਕ ਜੋ ਆਪਣੇ ਘਰਾਂ ਤੋਂ ਬੇਘਰ ਹੋ ਚੁੱਕੇ। ਤਾਂ ਆਖਰਕਾਰ ਦਾਅਵਾ ਤੇ ਵਾਅਦਾ ਸਰਕਾਰ ਨੇ ਵੀ ਕੀਤਾ ਕਿ ਇਹਨਾਂ ਦੀ ਜਿਹੜੀ ਅਸੀਂ ਬਾਂਹ ਜ਼ਰੂਰ ਫੜਾਂਗੇ। ਸੋ ਆਪਣੇ ਪੱਧਰ ਤੇ ਸਰਕਾਰਾਂ ਨੇ ਵੀ ਜਿਹੜੀ ਹੈ ਬਿਲਕੁਲ ਸੇਵਾ ਕੀਤੀ ਤੇ ਦਾਅਵਾ ਕਰ ਰਹੇ ਨੇ ਅਸੀਂ ਸੇਵਾ ਕਰ ਵੀ ਰਹੇ ਹਾਂ। ਤੇ ਇਸ ਦੇ ਮੱਦੇਨਜ਼ਰ ਜੇਕਰ ਮਹਾਂਪੁਰਸ਼ਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਆਪਣੇ ਪੱਧਰ ਤੇ ਅਨੇਕਾਂ ਜਿਹੜੇ ਕਾਰਜ ਨੇ ਉਹ ਕਰ ਰਹੇ ਨੇ, ਕਿਉਂਕਿ ਗੁਰਬਾਣੀ ਦੇ ਅਨੁਸਾਰ ਜਿਹੜਾ ਜੋ ਫਰਮਾਨ ਹੈ ਕਿ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਜਿਹੜਾ ਕਿਹਾ ਕਿ ਸਾਨੂੰ ਲੋੜਵੰਦਾਂ ਦੀ ਮਦਦ ਕਰਨੀ ਚਾਹੀਦੀ ਆ, ਜੇਕਰ ਕੋਈ ਵਾਕਈ ਲੋੜਵੰਦ ਆ ਤਾਂ ਉਸਦੀ ਬਾਂਹ ਫੜ ਕੇ ਉਸ ਨੂੰ ਸਿਰੇ ਲਗਾਉਣਾ ਚਾਹੀਦਾ। ਤਾਂ ਇਸ ਤੇ ਪਹਿਰਾ ਦਿੰਦੇ ਹੋਇਆਂ ਸੰਤ Baba Hakam Singh ਜੀ Sarhali Sahib ਵਾਲੇ, ਜਿਨ੍ਹਾਂ ਵੱਲੋਂ ਅਨੇਕਾਂ ਜਿਹੜੇ ਕਾਰਜ ਨੇ ਉਹ ਆਪਣੇ ਰਾਹੀਂ ਸੰਗਤਾਂ ਦੇ ਸਹਿਯੋਗ ਦੇ ਨਾਲ, ਦੇਸ਼ਾਂ ਵਿਦੇਸ਼ਾਂ ਦੀ ਸੰਗਤ ਦੇ ਸਹਿਯੋਗ ਦੇ ਨਾਲ ਕੀਤੇ ਜਾ ਰਹੇ ਨੇ। ਸੋ ਸਭ ਤੋਂ ਪਹਿਲਾਂ ਅਸੀਂ ਫਤਿਹ ਦੀ ਸਾਂਝ ਪਾਉਂਦੇ ਹਾਂ ਉਹਨਾਂ ਨਾਲ, ਫਿਰ ਕਾਰਜ ਜਿਹੜੀ ਸਾਰੀ ਜਿਹੜੀ ਆਰੰਭਤਾ ਉਹਦੀ ਜਾਣਕਾਰੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਫਤਿਹ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਸਭ ਤੋਂ ਪਹਿਲਾਂ ਆਪਾਂ ਪੰਜਾਬ ਜਿਹੜੇ ਕੁਦਰਤੀ ਆਫਤ ਆਏ ਨੇ, ਤੁਸੀਂ ਦੇਖਿਆ, ਤੁਸੀਂ ਮੈਨੂੰ ਲੱਗਦਾ ਸਾਰਾ ਉੱਥੇ ਘੁੰਮੇ ਹੋ, ਅਸੀਂ ਵੀ ਪੂਰੀ ਕਵਰੇਜ ਕੀਤੀ ਆ ਤੁਹਾਡੀ, ਸਾਡੇ ਜਿਹੜੇ ਸਹਿਯੋਗੀ ਨੇ ਉੱਥੇ ਉਹਨਾਂ ਨੇ ਵੀ ਪਲ ਪਲ ਦੀ ਜਾਣਕਾਰੀ ਸਾਡੇ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਜੋ ਤੁਸੀਂ ਹਾਲਾਤ ਦੇਖੇ ਉਹ ਅਸਲ ਹਾਲਾਤ ਹੋਏ ਜਾਂ ਸਰਕਾਰਾਂ ਜ਼ਿੰਮੇਵਾਰ ਨੇ? ਚਲੋ ਆਪਾਂ ਦੋਸ਼ ਨਹੀਂ ਦਿੰਦੇ ਸਰਕਾਰਾਂ ਨੂੰ, ਇਹ ਕਾਰਨ ਕਿਉਂ ਬਣਿਆ? ਇਹ ਕਾਰਨ ਕੀ ਸੀ ਕਿ ਆਪਾਂ ਸਮਝਦੇ ਹਾਂ ਵੀ ਜਿਹੜਾ ਕੁਦਰਤ ਦੇ ਨਾਲ ਅਸੀਂ ਛੇੜਛਾੜ ਕਰ ਰਹੇ ਹਾਂ, ਅੱਜ ਕੱਲ੍ਹ ਦੇ ਦੌਰ ਦੇ ਵਿੱਚ ਪੋਲਿਊਸ਼ਨ ਇੰਨਾ ਹੋਇਆ ਪਿਆ ਹੈ, ਬੂਟੇ ਨਹੀਂ ਲਗਾ ਰਹੇ, ਵਾਤਾਵਰਨ ਨੂੰ ਅਸੀਂ ਸਹੀ ਤਰੀਕੇ ਨਾਲ ਸੰਭਾਲ ਨਹੀਂ ਰਹੇ। ਤੁਸੀਂ ਸਮਝ ਇਹ ਕਾਰਨ ਇਸ ਤਰੀਕੇ ਨਾਲ ਬਣਿਆ?
ਸਭ ਤੋਂ ਪਹਿਲਾਂ Chardikla Time T V ਦੀ ਸਮੁੱਚੀ ਟੀਮ ਅਤੇ Chardikla Time T V ਦੇਖ ਰਹੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਜੋਕੇ ਸਮੇਂ ਦੇ ਜਿਹੜੇ ਹਾਲਾਤ ਜਿਨ੍ਹਾਂ ਬਾਰੇ ਅੱਜ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ, ਪਿਛਲੇ ਦਿਨਾਂ ਦੇ ਵਿੱਚ ਜੋ ਪੰਜਾਬ ਦੇ ਵਿੱਚ ਬਰਸਾਤ ਜ਼ਿਆਦਾ ਹੋਣ ਕਰਕੇ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਬਹੁਤ ਵੱਧ ਜਾਣ ਕਰਕੇ ਬਹੁਤ ਵੱਡੇ ਪੱਧਰ 'ਤੇ ਜੋ ਨੁਕਸਾਨ ਹੋਇਆ,
ਜੀ ਹੂੰ
ਪਸ਼ੂਆਂ ਦਾ, ਜ਼ਮੀਨਾਂ ਦਾ, ਘਰਾਂ ਦਾ, ਫਸਲਾਂ ਦਾ ਬਹੁਤ ਬਹੁਤ ਪ੍ਰਕਾਰ ਦਾ ਨੁਕਸਾਨ ਜਿਹੜਾ, ਮਜ਼ਦੂਰਾਂ ਦਾ ਨੁਕਸਾਨ।
ਹੂੰ ਹੂੰ
ਜਿਵੇਂ ਇਸ ਫਲੱਡ ਏਰੀਆ ਦੇ ਵਿੱਚ ਜਿੱਥੇ ਪਾਣੀ ਆਇਆ, ਇੱਥੇ ਸਕੂਲ ਵੀ ਸੀ, ਕਾਲਜ ਵੀ ਸੀ। ਜਿਵੇਂ ਸਕੂਲਾਂ ਦੇ ਜਿਹੜੇ ਜਿਵੇਂ ਉੱਥੇ ਲਾਇਬ੍ਰੇਰੀਜ਼ ਸੀ, ਲਾਇਬ੍ਰੇਰੀ ਆ ਸਕੂਲਾਂ ਦੀਆਂ, ਉਹਨਾਂ ਦੇ ਵਿੱਚ ਜਿਵੇਂ ਬੁੱਕਸ ਸੀ, ਉਹ ਜ਼ਿਆਦਾ ਪਾਣੀ ਆਉਣ ਕਰਕੇ ਅਤੇ ਉਹਨਾਂ ਦਾ ਨੁਕਸਾਨ, ਬੁੱਕਸ ਦਾ ਨੁਕਸਾਨ, ਲਾਇਬ੍ਰੇਰੀਆਂ ਦਾ ਨੁਕਸਾਨ, ਚਾਹੇ ਕਾਲਜ ਹੋਣ, ਚਾਹੇ ਸਕੂਲ ਹੋਣ, ਚਾਹੇ ਜਿਵੇਂ ਡੇਅਰੀ ਫਾਰਮ, ਮੱਝਾਂ ਹੋਣ, ਗਾਵਾਂ ਹੋਣ, ਜਿਹੜੀਆਂ ਅ ਅਚਾਨਕ ਜ਼ਿਆਦਾ ਪਾਣੀ ਆਉਣ ਕਰਕੇ ਇੱਕਦਮ ਉਹਨਾਂ ਮੱਝਾਂ ਗਾਵਾਂ ਨੂੰ ਆਪਾਂ ਸੁਰੱਖਿਅਤ ਥਾਵਾਂ 'ਤੇ ਦੂਰ ਨਹੀਂ ਲਿਜਾ ਸਕੇ ਅਤੇ ਜਿਹੜੀਆਂ ਖੋਲ੍ਹੀਆਂ ਗਈਆਂ ਉਹ ਰੁੜ ਕੇ ਪਾਕਿਸਤਾਨ ਪਹੁੰਚ ਗਈਆਂ, ਜਿਹੜੀਆਂ ਨਹੀਂ ਖੋਲ੍ਹੀਆਂ ਗਈਆਂ ਉੱਥੇ ਮਰ ਗਈਆਂ, ਸੰਗਲਾਂ ਨਾਲ ਬੱਝੀਆਂ।
ਪਾਣੀ ਹੂੰ ਹੂੰ ਨਾ ਤਾਂ ਹੂੰ ਬਿਲਕੁਲ ਬਿਲਕੁਲ।
ਅਤੇ ਜੋ ਨੁਕਸਾਨ ਜਿਹੜਾ ਪਾਣੀ ਨੇ ਕੀਤਾ, ਕਈਆਂ ਜਗ੍ਹਾ 'ਤੇ ਪਾਣੀ ਨੇ ਆਪਣਾ ਜਿਹੜਾ ਰੂਟ ਹੈ ਆਪਣਾ ਉਹ ਡਾਇਰੈਕਟ ਕਰ ਲਿਆ, ਉਹਦੇ ਨਾਲ ਵੀ ਸਾਡੀਆਂ ਜਿਹੜੀਆਂ ਫਸਲਾਂ ਅਤੇ ਜਿਹੜਾ ਉੱਥੇ ਸਾਡੇ ਵਸੋਂ ਵਾਸਤੇ ਜਿਹੜੇ ਘਰ ਬਣੇ ਸੀ ਜਿਹੜੇ ਕਿਸਾਨਾਂ ਦੇ, ਉਹ ਘਰ ਵੀ ਜਿਹੜੇ ਆ ਉਹ ਪਾਣੀ ਦੇ ਵਿੱਚ ਰੁੜ ਗਏ।
ਜੀ ਹੂੰ
ਅੱਜ ਵੀ ਉਹਨਾਂ ਜਗ੍ਹਾ ਦੇ ਉੱਤੇ ਪਾਣੀ ਚੱਲ ਰਿਹਾ ਜਿੱਥੇ ਫਸਲਾਂ ਸਨ ਕਿਸੇ ਟਾਈਮ ਜਾਂ ਕਿਸੇ ਟਾਈਮ ਘਰ ਹੁੰਦੇ ਸਨ।
ਹੂੰ
ਅੱਜ ਉਹਨਾਂ ਜਗ੍ਹਾ 'ਤੇ ਪਾਣੀ ਦੇ ਪਾਣੀ ਦਾ ਤੇਜ਼ ਜਿਹੜਾ ਵਹਿਣ ਕਰਕੇ ਉਸ ਜਗ੍ਹਾ 'ਤੇ ਸਾਨੂੰ ਘਰ ਵੀ ਨਹੀਂ ਦਿਸ ਰਹੇ, ਨਾ ਸਾਨੂੰ ਉੱਥੇ ਜ਼ਮੀਨ ਕੋਈ ਦਿਸ ਰਹੀ ਹੈ।
ਵਾਹ ਹੂੰ
ਇਹ ਨੁਕਸਾਨ ਜਿਹੜਾ ਵਾ, ਇਹਨਾਂ ਨੂੰ ਆਪਾਂ ਕੁਦਰਤੀ ਨੁਕਸਾਨ ਕਹਿ ਸਕਦੇ ਹਾਂ। ਅਤੇ ਅਚਾਨਕ ਜਿਹੜਾ ਸਾਡਾ ਨੁਕਸਾਨ ਜਿਹੜਾ ਹੋਇਆ, ਇਹਦੇ 'ਚ ਕੁਦਰਤ ਨਾਲ ਜਿਹੜਾ ਛੇੜਛਾੜ ਜਿਹੜਾ ਸਾਡਾ ਹੈਗਾ ਵਾ, ਉਹ ਵੀ ਇੱਕ ਸਬਜੈਕਟ ਜਿਹੜਾ ਇਹਦੇ 'ਚ ਆਪਾਂ ਸਮਝ ਸਕਦੇ ਹਾਂ।
ਹੂੰ
ਜਿਵੇਂ ਦਰੱਖਤਾਂ ਦਾ ਕੱਟ ਹੋਣਾ, ਮਾਈਨਿੰਗ ਦਾ ਹੋਣਾ, ਨੈਚੁਰਲੀ ਜਿਹੜੀ ਸਿਸਟਮ ਨਾਲ ਜਦੋਂ ਅਸੀਂ ਛੇੜਛਾੜ ਕਰਦੇ ਹਾਂ ਅਤੇ ਉਹਦੇ ਨਾਲ ਇਹ ਚੀਜ਼ਾਂ ਜਿਹੜੀਆਂ ਕੁਦਰਤ ਨਾਲ ਜਦੋਂ ਛੇੜਛਾੜ ਕਰਾਂਗੇ ਤਾਂ ਕੁਛ ਨਾ ਕੁਛ ਸਾਨੂੰ ਉਹਦੇ ਰਿਜ਼ਲਟ ਜਿਹੜੇ ਆ ਉਹ ਇਸ ਤਰ੍ਹਾਂ ਦੇ ਜਿਹੜੇ ਆ ਸਾਨੂੰ ਦੇਖਣ ਨੂੰ ਮਿਲਣਗੇ, ਜਿਹੜੇ ਸਾਡੇ ਸਮਾਜ ਲਈ, ਸਾਡੇ ਇਸ ਧਰਤੀ ਲਈ ਜਿਹੜੇ ਉਹ ਚੰਗੇ ਨਹੀਂ ਹੋਣਗੇ।
ਹੂੰ ਤਾਂ ਬਾਬਾ ਜੀ, ਤੁਸੀਂ ਜਿਵੇਂ ਗੱਲ ਕੀਤੀ ਹੈ ਵੀ ਜਦੋਂ ਆਪਾਂ ਕੁਦਰਤ ਦੇ ਨਾਲ ਛੇੜਛਾੜ ਕਰਦੇ ਹਾਂ ਤਾਂ ਸਾਨੂੰ ਕੁਦਰਤ ਜਿਹੜਾ ਆਪਣਾ ਰੰਗ ਦਿਖਾਉਂਦੀ ਹੈ। ਉਸ ਵਾਰ ਕੁਦਰਤ ਨੇ ਵੀ ਰੰਗ ਦਿਖਾਇਆ, ਕਿਉਂਕਿ ਆਪਾਂ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਕੀ ਕਰਦੇ ਹਾਂ, ਇੱਕ ਬੂਟਾ ਲਗਾਉਂਦੇ ਹਾਂ ਅਤੇ ਦਸ ਫੋਟੋਆਂ ਖਿੱਚਦੇ ਹਾਂ, ਪਰ ਬੂਟੇ ਦੀ ਜਿਹੜੀ ਹੈ ਦੇਖਭਾਲ ਨਹੀਂ ਹੁੰਦੀ, ਪਰ ਕੁਦਰਤ ਆਪਣਾ ਰੰਗ ਦਿਖਾ ਦਿੰਦੀ ਹੈ, ਉਹਨਾਂ ਨੇ ਦਿਖਾਇਆ ਵੀ ਹੈ। ਚਲੋ, ਅਨੇਕਾਂ ਪਿੰਡ ਤਬਾਹ ਹੋਏ, ਸਕੂਲ ਦਾ ਜ਼ਿਕਰ ਕੀਤਾ ਤੁਸੀਂ, ਲਾਇਬ੍ਰੇਰੀ ਦਾ ਜ਼ਿਕਰ ਕੀਤਾ। ਤੁਹਾਡੇ ਵੱਲੋਂ ਜਾਂ ਤੁਹਾਡੇ ਸੇਵਾਦਾਰਾਂ ਵੱਲੋਂ ਜਾਂ ਤੁਹਾਡੀ ਪੂਰੀ ਟੀਮ ਵੱਲੋਂ ਸਰਵੇ ਦੇ ਮੁਤਾਬਿਕ ਤੁਹਾਨੂੰ ਕੀ ਲੱਗਿਆ ਵੀ ਕਿੰਨੇ ਕੁ ਪਿੰਡ ਨੇ ਜਿਹੜੇ ਜਿਹੜੇ ਤਬਾਹ ਹੋਏ ਨੇ? ਸਰਕਾਰਾਂ ਨੇ ਚਲੋ ਆਪਣਾ ਅੰਕੜਾ ਕੱਢਿਆ ਹੀ ਹੈ, ਜੋ ਤੁਹਾਡੇ ਮੁਤਾਬਿਕ ਰਿਪੋਰਟ ਆਈ ਹੈ, ਐਗਜ਼ੈਕਟ ਕੀ ਲੱਗਦਾ ਕਿ ਤੁਹਾਨੂੰ ਆਮ ਲੋਕਾਂ ਦਾ ਉੱਥੇ ਜਾਣਾ ਸੰਭਵ ਸੀ?
ਜਦੋਂ ਪਾਣੀ ਦਾ ਪੱਧਰ ਵਧਿਆ ਅਚਾਨਕ ਅਤੇ ਜਿਸ ਏਰੀਏ ਦੇ ਵਿੱਚ ਪਾਣੀ ਜ਼ਿਆਦਾ ਹੋਣ ਕਰਕੇ ਤੇ ਸਾਡਾ ਜਿਹੜਾ ਪਿੰਡਾਂ ਨਾਲੋਂ ਕਨੈਕਸ਼ਨ ਕੱਟਿਆ ਗਿਆ।
ਹੂੰ ਹੂੰ।
ਸ਼ੁਰੂਆਤ ਦੇ ਵਿੱਚ ਪਾਣੀ ਦਾ ਪੱਧਰ ਉੱਚਾ ਹੋਣ ਕਰਕੇ ਤੇ ਜਿਹੜੀ ਸਾਡੇ ਰਸਤੇ ਸੀ ਉਹਨਾਂ ਦੇ ਉੱਪਰੋਂ ਦੀ ਪਾਣੀ ਚੱਲਣਾ ਸ਼ੁਰੂ ਹੋ ਗਿਆ ਤੇ ਉਹਨਾਂ ਦਿਨਾਂ ਦੇ ਵਿੱਚ ਸਾਨੂੰ ਕਿਸ਼ਤੀਆਂ ਦੀ ਲੋੜ ਪਈ।
ਜੀ।
ਜਿਹੜੇ ਸਾਡੇ ਅੱਗੇ ਪਿੰਡਾਂ ਦੇ ਵਿੱਚ ਵੱਸਦੇ ਲੋਕ ਸਨ ਜਾਂ ਖੇਤਾਂ ਵਿੱਚ ਵੱਸਦੇ ਲੋਕ ਸਨ, ਉਹਨਾਂ ਨੂੰ ਉੱਥੋਂ ਬਾਹਰ ਲੈ ਕੇ ਆਉਣ ਵਾਸਤੇ ਜਾਂ ਉਹਨਾਂ ਤੱਕ ਖਾਣਾ ਪਹੁੰਚਾਉਣ ਵਾਸਤੇ, ਮੱਝਾਂ ਵਾਸਤੇ, ਗਾਵਾਂ ਵਾਸਤੇ, ਪਸ਼ੂਆਂ ਵਾਸਤੇ ਚਾਰਾ ਪਹੁੰਚਾਉਣ ਵਾਸਤੇ ਸਾਨੂੰ ਕਿਸ਼ਤੀਆਂ ਦੀ ਲੋੜ ਪਈ।
ਹੂੰ।
ਅਤੇ ਉਹ ਕਿਸ਼ਤੀਆਂ ਵੀ ਆਪਾਂ ਜਿਹੜੀਆਂ ਉੱਥੇ ਜਿਨ੍ਹਾਂ ਏਰੀਆ ਦੇ ਵਿੱਚ ਆਪਾਂ ਪ੍ਰੋਬਲਮ ਸੀ, ਉੱਥੇ ਜਾ ਕੇ ਆਪਾਂ ਉਹਨਾਂ ਦੀ ਮਦਦ ਵੀ ਕੀਤੀ। ਫਿਰ ਜਿਹੜੇ ਕੋਈ ਬੱਚੇ ਜਾਂ ਕੋਈ ਬਜ਼ੁਰਗ ਲੋਕ ਸਨ ਜਿਨ੍ਹਾਂ ਨੂੰ ਮੈਡੀਕਲ ਦੀ ਪ੍ਰੋਬਲਮ ਸੀ, ਉਹਨਾਂ ਨੂੰ ਵੀ ਕਿਸ਼ਤੀਆਂ ਦੀ ਲੋੜ ਸੀ, ਕਿਉਂਕਿ ਦੂਸਰਾ ਰੂਟ 'ਤੇ ਕੋਈ ਹੈ ਨਹੀਂ ਉੱਥੋਂ ਆਉਣ ਜਾਣ ਵਾਸਤੇ ਬਗੈਰ ਕਿਸ਼ਤੀਆਂ ਤੋਂ।
ਹੂੰ। ਬਿਲਕੁਲ।
ਉੱਥੇ ਜਿਵੇਂ ਗੱਡੀਆਂ ਨਹੀਂ ਜਾ ਸਕਦੀਆਂ, ਪੈਦਲ ਨਹੀਂ ਜਾ ਸਕਦੇ ਸੀ। ਜਦੋਂ ਪਾਣੀ ਦਾ ਪੱਧਰ ਘੱਟ ਗਿਆ ਅਤੇ ਉਹ ਸੜਕਾਂ ਟੁੱਟ ਗਈਆਂ, ਗੱਡੀਆਂ ਜਾਣ ਵਾਸਤੇ ਵੀ ਦਿੱਕਤ ਆ।
ਹੂੰ।
ਉਹ ਕੁਛ ਜਿਵੇਂ ਮਿੱਟੀ ਮੁੱਟੀ ਪਾ ਕੇ ਰਾਹ ਪੱਧਰੇ ਕਰਕੇ ਅਤੇ ਆਵਾਜਾਈ ਜਿਹੜੀ ਸ਼ੁਰੂ ਕੀਤੀ ਹੈ, ਪਰ ਅਜੇ ਉਸ ਨੂੰ ਪੂਰੀ ਤਰ੍ਹਾਂ ਮੁਕੰਮਲ ਕਰਨ ਵਾਸਤੇ, ਠੀਕ ਕਰਨ ਵਾਸਤੇ ਟਾਈਮ ਲੱਗ ਸਕਦਾ।
ਹੂੰ।
ਜ਼ਮੀਨਾਂ ਜਿਹੜੀਆਂ ਸੀ ਉਹਨਾਂ ਵਿੱਚ ਜ਼ਮੀਨਾਂ ਦੀ ਵੀ ਜਿਵੇਂ ਆਪਾਂ ਕਹਿ ਸਕਦੇ ਹਾਂ ਕੈਟਾਗਰੀ ਕਹਿ ਸਕਦੇ ਹਾਂ, ਜਿਹੜੀਆਂ ਜ਼ਮੀਨਾਂ ਦੇ ਵਿੱਚ ਪਾਣੀ ਆਣ ਕੇ ਅੱਗੇ ਚਲਾ ਗਿਆ, ਫਸਲਾਂ ਦਾ ਨੁਕਸਾਨ ਹੋ ਗਿਆ, ਪਰ ਜ਼ਮੀਨ ਦਾ ਕੋਈ ਨੁਕਸਾਨ ਨਹੀਂ ਹੋਇਆ।
ਨੁਕਸਾਨ ਨਹੀਂ ਹੋਇਆ, ਜ਼ਮੀਨ ਤਾਂ ਉੱਥੇ ਹੀ ਹੈ ਬਿਲਕੁਲ।
ਉਹਦੇ ਜ਼ਮੀਨ ਉੱਥੇ ਹੀ ਹੈ, ਜ਼ਮੀਨ ਦੇ ਵਿੱਚ ਆਪਾਂ ਫਸਲ ਦੁਬਾਰਾ ਜਿਹੜੀ ਅੱਗੇ ਬੀਜੀ ਜਾ ਸਕਦੀ ਹੈ। ਇੱਕ ਜ਼ਮੀਨ ਦੀ ਕੈਟਾਗਰੀ ਇਸ ਤਰ੍ਹਾਂ ਦੀ ਹੈ ਵੀ ਉਹਦੇ ਵਿੱਚ ਪਾਣੀ ਆ ਗਿਆ ਅਤੇ ਉਹਦੇ ਵਿੱਚ ਮਿੱਟੀ ਜਿਹੜੀ ਨਾ ਕੋਈ ਦਲਦਲ ਜਿਹੀ ਕਰਕੇ ਉਹ ਛੱਡ ਗਿਆ ਨਾ ਮਿੱਟੀ ਵਿੱਚ, ਉਹਦੇ ਵਿੱਚ ਫਸਲ ਨਹੀਂ ਹੋ ਸਕਦੀ, ਉਹ ਮਿੱਟੀ ਨੂੰ ਕੱਢਣਾ ਪੈਣਾ।
ਹੂੰ, ਬਿਲਕੁਲ।
ਉਹ ਜਿਹੜੀ ਜਿਹੜੀ ਇਸ ਤਰ੍ਹਾਂ ਦੀ ਮਿੱਟੀ ਹੈ ਜਿਹਦੇ 'ਚ ਫਸਲ ਨਹੀਂ ਹੋ ਸਕਦੀ, ਉਹਨੂੰ ਹਟਾ ਕੇ ਫਿਰ ਹੀ ਫਸਲ ਬੀਜੀ ਜਾ ਸਕਦੀ। ਉਹ ਫਸਲ ਮਿੱਟੀ ਹਟਾਉਣੀ ਪਊ, ਫਿਰ ਫਸਲ ਬੀਜੀ ਜਾ ਸਕਦੀ।
ਫਸਲ ਹੋ, ਬਿਲਕੁਲ।
ਇੱਕ ਕੈਟਾਗਰੀ ਇਹ ਮੰਨ ਲਈਏ ਜਿਹਦੇ ਵਿੱਚ ਰੇਤ ਅਤੇ ਜਿਹੜੀ ਭਲ ਆ ਉਹ ਮਿਕਸ ਆ,
ਹੂੰ।
ਨਾ ਉਹ ਭਲ ਕਹਿ ਸਕਦੇ ਨਾ ਉਹ ਰੇਤ ਕਹਿ ਸਕਦੇ।
ਨਾ।
ਇੱਕ ਕੈਟਾਗਰੀ ਦੇ ਵਿੱਚ ਉਹ ਹੈਗੀ, ਉਹ ਸਿਰਫ ਭਰਤੀ ਦੇ ਕੰਮ ਆ ਸਕਦੀ ਹੈ, ਪਰ ਉਹ ਜਦੋਂ ਉਹਨੂੰ ਹਟਾਵਾਂਗੇ ਆਪਾਂ ਤੇ ਉਸ ਤੋਂ ਬਾਅਦ ਹੀ ਫਿਰ ਉਹ ਉਹਦੇ ਵਿੱਚ ਫਸਲ ਬੀਜੀ ਜਾ ਸਕਦੀ ਹੈ।
ਜੀ।
ਇੱਕ ਕੈਟਾਗਰੀ ਇਸ ਤਰ੍ਹਾਂ ਦੀ ਹੈ ਵੀ ਜਿਹਦੇ ਵਿੱਚ ਰੇਤ ਜਿਹੜੀ ਆ ਉਹ ਸਾਫ਼ ਰੇਤ ਜਿਹੜੀ ਆ ਉਹੀ ਜ਼ਮੀਨ ਦੇ ਵਿੱਚ ਹੈਗੀ ਆ, ਰੇਤ ਜਿਹੜੀ ਉਹਨੂੰ ਹਟਾ ਕੇ ਫਿਰ ਫਸਲ ਬੀਜੀ ਜਾ ਸਕਦੀ ਹੈ। ਇੱਕ ਕੈਟਾਗਰੀ ਇਹ ਹੈਗੀ ਹੈ ਜਿਹਦੇ ਵਿੱਚ ਬਰਸਾਤ ਜਿਹੜਾ ਦਰਿਆ ਦਾ ਪਾਣੀ ਜਦੋਂ ਆਇਆ ਤੇ ਉਹ ਫਸਲਾਂ ਨੂੰ ਸਮੇਤ ਫਸਲਾਂ ਜ਼ਮੀਨਾਂ ਨੂੰ ਨਾਲ ਉਹਨੇ ਉੱਥੇ ਆਪਣਾ ਰਸਤਾ ਬਣਾ ਲਿਆ ਪਾਣੀ ਨੇ, ਜਿੱਥੇ ਪੈਂਤੀ ਚਾਲੀ ਫੁੱਟ ਪਾਣੀ ਚੱਲਣਾ ਸ਼ੁਰੂ ਹੋ ਗਿਆ।
ਹੂੰ।
ਜਿਹੜੀ ਜਿੱਥੇ ਪਾਣੀ ਨੇ ਆਪਣਾ ਜਿਹੜਾ ਰਸਤਾ ਸਿੱਧਾ ਕਰ ਲਿਆ ਅਤੇ ਪਾਣੀ ਚੱਲਣਾ ਸ਼ੁਰੂ ਹੋ ਗਿਆ, ਜਿਹਦੇ 'ਚ ਪੈਂਤੀ ਚਾਲੀ ਫੁੱਟ ਪਾਣੀ ਚੱਲਦਾ ਪਿਆ, ਅੱਜ ਦੇ ਦਿਨ ਵੀ ਚੱਲਦਾ ਪਿਆ। ਜਿਹੜੀ ਜ਼ਮੀਨ ਦੇ ਵਿੱਚ ਫਸਲ ਸੀ, ਝੋਨੇ ਦੀ, ਗੰਨੇ ਦੀ ਜਾਂ ਹੋਰ ਕੋਈ ਫਸਲ ਸੀ, ਉੱਥੇ ਜਦੋਂ ਪਾਣੀ ਚੱਲਣਾ ਸ਼ੁਰੂ ਹੋ ਗਿਆ ਪੈਂਤੀ ਚਾਲੀ ਫੁੱਟ, ਉਹਦੇ ਵਿੱਚ ਜਿਹੜੇ ਘਰ ਬਣੇ ਸਨ ਕਿਸਾਨਾਂ ਦੇ, ਉਹ ਘਰ ਵੀ ਰੁੜ ਗਏ ਆ।
ਹੂੰ।
ਜ਼ਮੀਨ ਦੇ ਵਿੱਚ ਜਿਹੜੀ ਫਸਲਾਂ ਉਹ ਵੀ ਰੁੜ ਗਈਆਂ ਤੇ ਜ਼ਮੀਨ ਜਿਹੜੀ ਉਹ ਮਿੱਟੀ ਉਹਦੀ ਰੁੜ ਕੇ ਜਿਵੇਂ ਉੱਥੇ ਪੱਚੀ ਫੁੱਟ, ਤੀਹ ਫੁੱਟ, ਪੈਂਤੀ ਫੁੱਟ ਪਾਣੀ ਚੱਲਣ ਲੱਗ ਗਿਆ। ਹੁਣ ਜਦੋਂ ਤੱਕ ਉਹ ਪਾਣੀ ਜਿਹੜਾ ਉੱਥੋਂ ਰੁਕਦਾ ਨਹੀਂ ਗਾ, ਪਾਣੀ ਦਾ ਵਹਿਣ ਜਦੋਂ ਰੁਕੂਗਾ, ਉਸ ਤੋਂ ਬਾਅਦ ਹੀ ਉਹ ਜ਼ਮੀਨਾਂ ਜਿਹੜੀਆਂ ਉਹ ਜਿਹੜੀਆਂ ਜਿਨ੍ਹਾਂ ਦੇ ਕੋਲ ਮਲਕੀਅਤ ਜ਼ਮੀਨਾਂ, ਉਦੋਂ ਹੀ ਉਹਨਾਂ ਦੇ ਵਿੱਚ ਪੱਧਰੀਆਂ ਕਰਕੇ ਕੁਛ ਕੀਤਾ ਜਾ ਸਕਦਾ।
ਉਹ ਜਿਹੜੇ ਪੱਧਰ।
ਉਹਦੇ ਵਿੱਚ ਅੱਜ ਫਿਲਹਾਲ ਮੌਕੇ 'ਤੇ ਕੁਛ ਨਹੀਂ ਹੋ ਸਕਦਾ।
ਠੀਕ ਹੈ ਸਿੰਘ, ਤੁਸੀਂ ਜ਼ਮੀਨਾਂ ਦੀ ਗੱਲ ਕੀਤੀ ਹੈ, ਚਲੋ ਬਹੁਤ ਨੁਕਸਾਨ ਹੋਇਆ। ਤੁਸੀਂ ਕੋਈ ਪਿੰਡ ਵੀ ਆਪਾਂ ਕਹਿ ਸਕਦੇ ਹਾਂ ਕੋਈ ਪਿੰਡ, ਜਿਵੇਂ ਸਾਰੇ ਸੰਤ, ਕਈ ਸੰਤ ਮਹਾਂਪੁਰਸ਼ਾਂ ਦੀ ਮੈਂ ਖਬਰਾਂ ਵੀ ਪੜ੍ਹੀਆਂ ਨੇ, ਸੁਣਿਆ ਵੀ ਹੈ, ਜਾਂ ਕਲਾਕਾਰ ਜੋ ਆਪਣੀ ਜਾਣਕਾਰੀ ਦੇ ਰਹੇ ਨੇ ਜਾਂ ਉਹਨਾਂ ਦੇ ਬਿਆਨ ਆਏ ਨੇ, ਕਈਆਂ ਨੇ ਆਪਣੇ ਪਿੰਡ ਦੇ ਪਿੰਡ ਅਡੋਪਟ ਕੀਤੇ ਨੇ। ਤੁਹਾਡੇ ਏਰੀਏ ਦੇ ਵਿੱਚ ਕਿੰਨੇ ਕੁ ਜਿਹੜੇ ਪਿੰਡ ਨੇ ਜਿਹੜੇ ਪ੍ਰਭਾਵਿਤ ਹੋਏ, ਜਿਨ੍ਹਾਂ ਦੀ ਤੁਸੀਂ ਜਿਹੜਾ ਆਪਣੇ ਵੱਲੋਂ ਜਾਂ ਸੰਗਤਾਂ ਦੇ ਸਹਿਯੋਗ ਦੇ ਨਾਲ ਸੇਵਾ ਕਰ ਰਹੇ ਹੋ, ਕੋਈ ਟੋਟਲ ਕੋਈ ਅੰਕੜਾ ਹੋਵੇ?
ਪਿੰਡਾਂ ਦਾ ਤੇ ਅੰਕੜਾ ਜਿਹੜਾ ਕਾਫੀ ਜ਼ਿਆਦਾ ਹੈ ਤੇ ਅਸੀਂ ਆਪਣੇ ਇਲਾਕੇ ਨਹੀਂ, ਅਸੀਂ ਸਾਰੇ ਇਲਾਕਿਆਂ ਦੇ ਵਿੱਚ ਜਾ ਕੇ district Fazilka, district Firozpur, district Hoshiarpur, district Gurdaspur, district Tarn Taran, district Amritsar, district Pathankot, ਜਿਹੜੇ ਅਸੀਂ ਸਾਰੇ ਜਾ ਕੇ ਉਹਨਾਂ ਲੋਕਾਂ ਦੇ ਵਿੱਚ ਜਾ ਕੇ ਅਸੀਂ ਦੇਖਿਆ, ਜਿਹੜੇ ਲੋਕਾਂ ਦੇ ਘਰ ਵੀ ਜਿਹੜੇ ਢਹਿ ਗਏ ਆ, ਕੁਛ ਘਰ ਜਿਹੜੇ ਉਹਨਾਂ ਦੀ ਹਾਲਤ ਮਾੜੀ ਹੋ ਗਈ, ਰਿਪੇਅਰ ਹੋ ਸਕਦੀ ਆ, ਕੁਛ ਦਾ ਕੁਛ ਘਰ ਤੇ ਵੈਸੇ ਢਹਿ ਗਏ ਆ, ਕੁਛ ਘਰਾਂ ਦੀ ਹਾਲਤ ਜਿਹੜੀ ਮਾੜੀ ਰਿਪੇਅਰ ਹੋ ਸਕਦੀ ਹੈ।
ਹਾਂ। ਹੂੰ ਹੂੰ ਜਿਵੇਂ ਤੁਸੀਂ ਗੱਲ ਕੀਤੀ ਜਿਵੇਂ ਤੁਸੀਂ ਗੱਲ ਕੀਤੀ ਹੈ, ਸਾਰੇ ਜਿਹੜੇ ਇਲਾਕੇ ਨੇ, ਫਿਰੋਜ਼ਪੁਰ ਦੀ ਗੱਲ ਕੀਤੀ ਹੈ ਜਾਂ ਫਿਰ ਇਸ ਸਾਰੇ ਇਲਾਕਿਆਂ ਦੀ ਗੱਲ ਕੀਤੀ ਹੈ, ਇਹ ਸਾਰੇ ਨਾ ਆਪਾਂ ਕਹਿ ਸਕਦੇ ਹਾਂ ਇਹ ਇਹਨਾਂ ਨੂੰ ਹਮੇਸ਼ਾ ਹੀ ਕਿਸੇ ਨਾ ਕਿਸੇ ਚੀਜ਼ ਦੀ ਮਾਰ ਪੈਂਦੀ ਹੈ।
ਤੇ ਬਾਕੀ
ਕਦੇ ਬਾਰਡਰ ਦਾ ਜਿਹੜਾ ਇਲਾਕਾ ਬੰਦ ਹੋ ਜਾਂਦਾ ਤਾਂ ਮਾਰ ਪੈ ਜਾਂਦੀ ਹੈ, ਫਿਰ ਕਦੇ ਕੁਦਰਤੀ ਆਫਤ ਆ ਗਈ। ਕਿ ਤੁਸੀਂ ਸਮਝਦੇ ਹੋ ਕਿ ਇਹਨਾਂ ਦੀ ਜਿਹੜਾ ਜਿਵੇਂ ਤੁਸੀਂ ਬਾਂਹ ਫੜੀ ਹੈ, ਸਰਕਾਰਾਂ ਚਲੋ ਆਪਣੇ ਪੱਧਰ 'ਤੇ ਵੀ ਕੰਮ ਕਰਦੀਆਂ ਨੇ, ਮੈਂ ਬਹੁਤ ਘੱਟ ਦੇਖੇ ਨੇ ਜਿਹੜੇ ਸੰਤ ਮਹਾਂਪੁਰਸ਼ ਜਿਹੜੇ ਨੇ ਉਸ ਇਲਾਕੇ ਦੇ ਵਿੱਚ ਜਾਣ ਦੇ ਰਾਜੀ ਹੁੰਦੇ ਨੇ। ਤੁਸੀਂ ਚਲੋ ਚੰਗਾ ਕਾਰਜ ਕਰ ਰਹੇ ਹੋ, ਬੜੀ ਚੰਗੀ ਗੱਲ ਹੈ, ਇਹ ਕਾਰਨ ਕੀ ਹੈ?
ਵੀ ਚਲੋ ਸਾਰੇ ਜਿਹੜੇ ਸਮਾਜ ਸੇਵੀ ਸੰਸਥਾਵਾਂ, ਧਾਰਮਿਕ ਜਥੇਬੰਦੀਆਂ ਤੇ ਸਮਾਜ ਸੇਵੀ ਕੋਈ ਜਿੰਨੀਆਂ ਸੰਸਥਾਵਾਂ ਸਾਡੇ ਦੇਸ਼ ਵਿੱਚ ਆ ਜਾਂ ਸਾਡੀ ਸਟੇਟ ਵਿੱਚ ਆ, ਸਾਰਿਆਂ ਨੇ ਹੀ ਆਪਣਾ ਯੋਗਦਾਨ ਇਸ ਜਿਹੜੀ ਹੈ ਸਾਡੀ ਪ੍ਰੋਬਲਮ ਆਈ ਇਹਦੇ ਵਿੱਚ ਆਪਣਾ ਸਾਰਿਆਂ ਨੇ ਬਣਦਾ ਯੋਗਦਾਨ ਪਾਇਆ ਤੇ ਅੱਜ ਵੀ ਪਾ ਰਹੇ।
ਬਿਲਕੁਲ ਪਾਇਆ ਬਿਲਕੁਲ
ਉਹਦੇ ਵਿੱਚ ਸਰਕਾਰਾਂ ਨੇ ਵੀ ਪਾਇਆ, ਉਹਦੇ 'ਚ ਜਿਹੜੇ ਸਰਕਾਰਾਂ ਦੇ ਵਿੱਚ ਲੋਕ ਨਹੀਂ ਵੀ ਬਾਹਰ ਹੈਗੇ ਸਰਕਾਰਾਂ ਤੋਂ, ਉਹਨਾਂ ਨੇ ਵੀ ਆਪਣਾ ਜੋ ਬਣਦਾ ਯੋਗਦਾਨ ਪਾਇਆ। ਸਾਡੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਹੈਗੀਆਂ, ਸਾਡੀਆਂ ਸਮਾਜ ਸੇਵੀ ਸੰਸਥਾਵਾਂ ਹੈਗੀਆਂ, ਖਾਸ ਕਰਕੇ ਸਾਡੇ ਜਿਹੜੇ ਸਟੇਟ ਦੇ, ਸਾਡੇ ਦੇਸ਼ ਦੇ ਨੌਜਵਾਨਾਂ ਦਾ ਜਿਹੜਾ ਬਹੁਤ ਵੱਡਾ ਇਹਦੇ 'ਚ ਰੋਲ, ਜਿਹੜਾ ਅਹਿਮ ਰੋਲ ਜਿਹੜਾ ਸਾਡੇ ਅਦਾ ਕੀਤਾ, ਸਾਡੇ ਨੌਜਵਾਨਾਂ ਨੇ ਕੀਤਾ।
ਰੋਲ ਹੈ।
ਤੇ ਇਹਨਾਂ ਨੇ ਜਿਹੜਾ ਨੌਜਵਾਨਾਂ ਨੇ ਇਸ ਪ੍ਰੋਬਲਮ ਦੇ ਵਿੱਚ ਜਿਹੜਾ ਸਭ ਤੋਂ ਅੱਗੇ ਹੋ ਕੇ ਮੋਹਰੀ ਬਣ ਕੇ ਜਿਹੜਾ ਇਹਨਾਂ ਨੇ ਇਸ ਪ੍ਰੋਬਲਮ ਨੂੰ ਸੰਭਾਲਿਆ ਤੇ ਪਾਣੀ ਦੇ ਵਿੱਚ ਦੀਵਾਰ ਬਣ ਕੇ ਖੜੇ, ਤੇ ਇਸ ਕਰਕੇ ਸਾਡੀ ਪ੍ਰੋਬਲਮ ਜਿਹੜੀ ਆ ਅਸੀਂ ਉਹਦੇ ਵਿੱਚੋਂ ਨਿਕਲ ਪਾਏ ਆ।
ਹੂੰ ਬਿਲਕੁਲ। ਹੂੰ
ਤੇ ਨੌਜਵਾਨਾਂ ਦੇ ਜਿਹੜੇ ਇਸ ਜਿਹੜਾ ਉਹਨਾਂ ਦਾ ਜਿਹੜਾ ਯੋਗਦਾਨ ਸੀ ਜਾਂ ਉਹਨਾਂ ਦਾ ਜਿਹੜਾ ਇਹ ਕੰਮ ਸੀ, ਇਹ ਬਹੁਤ ਸ਼ਲਾਘਾਯੋਗ ਸੀ।
ਹੂੰ
ਇੱਕ ਜਿਹੜਾ ਨੌਜਵਾਨਾਂ ਤੇ ਪਿਛਲੇ ਸਮੇਂ ਤੋਂ ਲੱਗ ਰਿਹਾ ਜਿਹੜਾ ਇਲਜ਼ਾਮ ਸੀ ਲੰਬੇ ਟਾਈਮ ਤੋਂ,
ਆ ਮੈਂ ਮੈਂ ਬਾਬਾ ਜੀ ਉਸ ਤੇ ਆ ਰਿਹਾ, ਕਿਉਂਕਿ ਨਾ ਬੜੇ ਇਲਜ਼ਾਮ ਲੱਗੇ, ਤੁਸੀਂ ਦੇਖਿਆ ਅਖਬਾਰਾਂ ਵੀ ਭਰੀਆਂ, ਸੋਸ਼ਲ ਮੀਡੀਆ ਵੀ ਭਰਿਆ ਕਿ ਜਿਹੜਾ ਨੌ ਨੌਜਵਾਨ ਆ ਪੰਜਾਬ ਦਾ ਖਾਸ ਤੌਰ ਤੇ ਨਸ਼ੇੜੀ ਹੈ, ਨਸ਼ਿਆਂ ਦੇ ਵਿੱਚ ਪਿਆ ਹੋਇਆ, ਕੋਈ ਕੰਮ ਨਹੀਂ ਕਰਦਾ, ਵਿਦੇਸ਼ਾਂ ਵੱਲ ਮੂਵ ਕਰ ਰਿਹਾ, ਇੱਦਾਂ ਦੀਆਂ ਬੜੀਆਂ ਗੱਲਾਂ ਬਾਤਾਂ ਹੋਈਆਂ। ਜਦੋਂ ਕੁਦਰਤੀ ਆਫਤ ਆਈ, ਤੁਸੀਂ ਆਪ ਅੱਖੀਂ ਦੇਖਿਆ, ਤੁਹਾਡੇ ਨਾਲ ਵੀ ਨੌਜਵਾਨ ਜੁੜੇ, ਕਿ ਤੁਹਾਨੂੰ ਲੱਗਦਾ ਕੋਈ ਇੱਦਾਂ ਦਾ ਦੇਖਣ ਨੂੰ ਮਿਲਿਆ ਕੁਛ?
ਨਹੀਂ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਗੀ। ਇਹ ਸਿਰਫ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਬਦਨਾਮ ਕਰਨ ਦੀ ਇੱਕ ਗੱਲ ਆ।
ਹੂੰ
ਪੰਜਾਬ ਦੇ ਨੌਜਵਾਨ ਚੜ੍ਹਦੀ ਕਲਾ ਵਿੱਚ ਹੈ। ਜੇ ਪੰਜਾਬ ਦੇ ਨੌਜਵਾਨ ਚੜ੍ਹਦੀ ਕਲਾ ਵਿੱਚ ਨਾ ਹੁੰਦੇ, ਆਪਣੀ ਜ਼ਿੰਮੇਵਾਰੀਆਂ ਨੂੰ ਨਾ ਸੰਭਾਲਦੇ, ਨਾ ਸਮਝਦੇ, ਤੇ ਪੰਜਾਬ ਦਾ ਹਾਲਾਤ ਜਿਹੜੇ ਜਿਸ ਤਰ੍ਹਾਂ ਦੀ ਪੰਜਾਬ ਨੂੰ ਪ੍ਰੋਬਲਮ ਆਈ ਸੀ, ਇਹਦੇ ਵਿੱਚੋਂ ਨਿਕਲਣਾ ਇੰਨਾ ਆਸਾਨ ਨਹੀਂ ਸੀ।
ਬਿਲਕੁਲ ਠੀਕ।
ਸਾਡਾ ਜਿਹੜਾ ਪੰਜਾਬ ਦਾ ਯੂਥ ਹੈ, ਨੌਜਵਾਨ ਹੈ, ਉਹ ਹਰ ਜਗ੍ਹਾ ਕੰਮ ਕਰਦਾ, ਚਾਹੇ ਸਾਡੀ ਆਰਮੀ ਹੈ ਦੇਸ਼ ਦੀ, ਉਹਦੇ ਵਿੱਚ ਵੀ ਨੌਜਵਾਨ ਹੈਗਾ, ਚਾਹੇ ਸਾਡਾ ਲੋਕਲ ਪ੍ਰਸ਼ਾਸਨ ਹੈਗਾ, ਇਹਦੇ ਵਿੱਚ ਵੀ ਨੌਜਵਾਨ ਹੈਗਾ, ਚਾਹੇ ਸਾਡੀਆਂ ਧਾਰਮਿਕ ਜਥੇਬੰਦੀਆਂ ਹੈਗੀਆਂ, ਇਹਦੇ ਵਿੱਚ ਵੀ ਨੌਜਵਾਨ ਹੈਗਾ, ਚਾਹੇ ਸਾਡੇ ਕਿਸੇ ਵੀ ਵਰਗ ਦੇ ਵਿੱਚ ਜਿਹੜੇ ਆ ਨਾ ਨੌਜਵਾਨਾਂ ਦੀ ਕੋਈ ਕਮੀ ਨਹੀਂ ਗੀ।
ਹੂੰ ਬਿਲਕੁਲ। ਹੂੰ
ਸਾਰੇ ਵਰਗਾਂ ਦੇ ਜਿਹੜੇ ਸਾਰੇ ਸਮਾਜ ਸੇਵਾ ਦੇ ਜਿਹੜੇ ਵਿੱਚ ਜੁੜੇ ਹੋਏ ਲੋਕ ਆ, ਜੁੜੇ ਹੋਏ ਪਰਿਵਾਰ ਆ, ਚਾਹੇ ਉਹ ਬਿਊਰੋਕ੍ਰੇਸੀ ਦੇ ਵਿੱਚ ਹੈ, ਕਿ ਨੌਜਵਾਨਾਂ ਦੇ ਬਹੁਤ ਵੱਡਾ ਜਿਹੜਾ ਇਸ ਪ੍ਰੋਬਲਮ ਦੇ ਵਿੱਚ ਜਿਹੜਾ ਵੱਡਾ ਵੱਡੀ ਸੇਵਾ ਕੀਤੀ ਆ, ਤੇ ਇਹਨਾਂ ਨੇ ਪੰਜਾਬ ਦੀ ਜਿਹੜੀ ਮੁਸ਼ਕਲ ਆ ਉਹਨੂੰ ਦੁੱਖ ਨੂੰ ਘਟਾਉਣ ਵਾਸਤੇ ਜਿਹੜਾ ਨਾ ਵੱਡਾ ਯੋਗਦਾਨ ਪਾਇਆ, ਜਿਹੜਾ ਸ਼ਲਾਘਾਯੋਗ ਹੈ।
ਸਿੰਘ ਸਾਹਿਬ, ਜਿਹੜਾ ਪੰਜ ਸੌ ਕਰੋੜ ਦਾ ਪ੍ਰੋਜੈਕਟ ਹੈ ਜੋ ਤੁਸੀਂ ਚਲਾ ਰਹੇ ਹੋ, ਜਿਹਦੇ ਵਿੱਚ ਅਨੇਕਾਂ ਹੀ ਮੈਨੂੰ ਲੱਗਦਾ ਕਾਰਜ ਨੇ, ਤਾਂ ਉਸ ਕਾਰਜ ਦੇ ਵਿੱਚ ਅਹਿਮ ਕਾਰਜ ਕਿਹੜਾ ਜਿਹੜਾ ਲੋਕਾਂ ਦੇ ਲਈ ਸਹਾਈ ਹੋਵੇਗਾ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਮੁੜ ਜਿਹੜਾ ਘਰਾਂ ਦੀ ਜਿਹੜੀ ਉਸਾਰੀ ਹੈ ਜਾਂ ਮੁੜ ਵਸੇਵਾ, ਉਹ ਕਿਵੇਂ ਹੋਵੇ?
ਉਹਦੇ 'ਚ ਜਿਹੜਾ ਮੇਨ ਜਿਹੜਾ ਸਾਨੂੰ ਪ੍ਰੋਬਲਮ ਆਉਂਦੀ, ਜਿਵੇਂ ਦਰਿਆਵਾਂ ਦੇ ਕਿਨਾਰੇ ਜਿਹੜੇ ਟੁੱਟ ਜਾਂਦੇ ਆ, ਤੇ ਜਿਹੜੇ ਦਰਿਆਵਾਂ ਦੇ ਕਿਨਾਰੇ ਜਿਹੜੇ ਜਿਹੜੇ ਪੁਆਇੰਟ ਉਹਨਾਂ ਦੇ ਜਿਹੜੇ ਜ਼ਿਆਦਾ ਵੀਕ ਹੈ, ਜਿਨ੍ਹਾਂ ਦਾ ਖਤਰਾ ਬਣਿਆ ਰਹਿੰਦਾ ਵੀ ਜਦੋਂ ਜ਼ਿਆਦਾ ਤੇਜ਼ ਪਾਣੀ ਆਉਂਦਾ, ਉਹਨਾਂ ਦਰਿਆਵਾਂ ਦੇ ਕਿਨਾਰਿਆਂ ਨੂੰ ਜਿਹੜਾ ਮਜ਼ਬੂਤ ਕਰਨ ਵਾਸਤੇ ਚਾਹੇ ਉਹ ਕੰਕਰੀਟ ਦੇ ਜਿਹੜੇ ਸਾਨੂੰ ਉਹਨਾਂ ਨੂੰ ਕਰਨਾ ਪੈਣਾ, ਪੱਕੇ ਕਰਾਂਗੇ, ਜਿਹੜੇ ਜਿੱਥੋਂ ਪਾਣੀ ਦਾ ਸਾਨੂੰ ਅਨੁਮਾਨ ਹੈਗਾ ਵੀ ਇਹ ਪਾਣੀ ਇੱਥੋਂ ਟੁੱਟ ਸਕਦਾ, ਉਹਨਾਂ ਨੂੰ ਕੰਕਰੀਟ 'ਤੇ ਕਰਾਂਗੇ।
ਹੂੰ ਪੱਕੇ ਹੂੰ
ਸੈਕਿੰਡ ਜਿਹੜੇ ਸਾਡੇ ਜਿਹੜੇ ਹੈਗੇ ਆ ਜਿਹੜੇ ਉਸ ਤੋਂ ਘੱਟ ਦੋ ਨੰਬਰ 'ਚ ਆਉਣਗੇ, ਉਹਨਾਂ ਨੂੰ ਪੱਥਰ ਦੇ ਨਾਲ ਕਰਾਂਗੇ ਮਜ਼ਬੂਤ, ਫਿਰ ਮਿੱਟੀ ਨਾਲ ਮਜ਼ਬੂਤ ਕਰਾਂਗੇ ਇਹਨਾਂ ਦਰਿਆ ਦੇ ਕਿਨਾਰਿਆਂ ਨੂੰ।
ਜੀ।
ਅਤੇ ਜਿਹੜਾ ਸਾਨੂੰ ਪਾਣੀ ਦਾ ਜਿਹੜਾ ਜਦੋਂ ਪਾਣੀ ਤੇਜ਼ ਆਵੇ ਜਾਂ ਪਾਣੀ ਜ਼ਿਆਦਾ ਆਵੇ, ਅਤੇ ਉਹ ਕਿਤੇ ਪਾਣੀ ਜਿਹੜਾ ਦਰਿਆ ਦਾ ਜਿਹੜਾ ਟੁੱਟਣ ਤੋਂ ਬਾਅਦ ਸਾਡੇ ਜਿਹੜੇ ਪਿੰਡਾਂ ਦਾ ਨੁਕਸਾਨ, ਸਾਡੀਆਂ ਫਸਲਾਂ ਦਾ ਨੁਕਸਾਨ ਜਿਹੜਾ ਉਹ ਤੋਂ ਬਚਿਆ ਜਾ ਸਕੇ। ਮੇਨ ਸਾਡਾ ਟਾਰਗੇਟ ਹੈਗਾ ਦਰਿਆਵਾਂ ਦੇ ਕਿਨਾਰਿਆਂ ਨੂੰ ਮਜ਼ਬੂਤ ਕਰਨਾ।
ਇਹ ਕਾਰਜ ਸ਼ੁਰੂ ਹੋ ਗਿਆ ਕਿ ਹੋਣਾ ਹਲੇ?
ਇਹ ਵੈਸੇ ਆਰਜ਼ੀ ਤੌਰ 'ਤੇ ਤੇ ਅਸੀਂ ਜਿਹੜੇ ਨਾ ਜਿਵੇਂ ਰੇਤਾ ਨਾਲ ਉਹਨਾਂ ਨੂੰ ਜਿਹੜੇ ਜੋੜਨ ਡਏ ਆ, ਜਿਹੜੇ ਛੋਟੇ ਛੋਟੇ ਜਿੱਥੋਂ ਪਾੜ ਪਏ ਆ, ਅਤੇ ਹੁਣ ਵੀ ਇੱਥੇ ਰਮਦਾਸ ਲਾਗੇ ਵੀ ਅਸੀਂ ਜੋੜਿਆ, ਸੁਲਤਾਨਪੁਰ ਲਾ ਲੋਧੀ ਲਾਗੇ ਵੀ, ਸੁਲਤਾਨਪੁਰ ਲੋਧੀ ਏਰੀਏ 'ਚ ਵੀ ਜੋੜਿਆ, ਹੁਣ ਬਾਊਪੁਰ ਏਰੀਏ 'ਚ ਵੀ ਜੋੜਨ ਡਏ ਆ।
ਹੂੰ ਹੂੰ
ਇਹ ਜਦੋਂ ਜੁੜ ਜਾਣਗੇ ਨਾ, ਪਹਿਲਾਂ ਆਰਜੀ ਤੌਰ 'ਤੇ ਜੁੜਨਗੇ ਜਿਵੇਂ ਰੇਤ ਨਾਲ ਅਤੇ ਬੋਰੀਆਂ ਭਰ ਕੇ, ਉਸ ਤੋਂ ਬਾਅਦ ਫਿਰ ਇਹ ਦੂਜਾ ਜਿਹੜਾ ਇੰਜੀਨੀਅਰਾਂ ਦਾ ਕੰਮ ਫਿਰ ਸ਼ੁਰੂ ਹੋ ਜਾਏਗਾ।
ਹੂੰ ਅੱਛਾ।
ਅਤੇ ਜਿਹੜਾ ਹੁਣ ਜਿਹੜੀਆਂ ਸਾਡੀਆਂ ਮੁੱਢਲੀਆਂ ਜਿਹੜੀਆਂ ਸਾਡੀਆਂ ਜਿਹੜੀਆਂ ਸੇਵਾਵਾਂ ਚੱਲ ਰਹੀਆਂ, ਉਹਦੇ ਵਿੱਚ ਜਿਵੇਂ ਫਸਲਾਂ ਨੂੰ ਬੀਜਣਾ, ਬਿਜਾਈ ਦਾ ਟਾਈਮ ਆ, ਫਿਰ ਜਿਹੜੇ ਘਰਾਂ ਦਾ ਜਿਹੜਾ ਉਹ ਉਹਨਾਂ ਦੇ ਜਿਹੜੀਆਂ ਛੱਤਾਂ ਰੁੜ ਗਈਆਂ ਬੱਚਿਆਂ ਦੀਆਂ, ਘਰਾਂ ਦੇ ਵਿੱਚ ਘਰ ਰੁੜ ਗਏ, ਉਹਨਾਂ ਘਰਾਂ ਨੂੰ ਬਣਾਉਣਾ, ਘਰਾਂ ਦਾ ਕੰਮ ਸ਼ੁਰੂ ਕੀਤਾ ਹੋਇਆ।
ਹੂੰ
ਫਿਰ ਬੱਚਿਆਂ ਦੀਆਂ ਫੀਸਾਂ ਜਿਹੜੀਆਂ, ਜਿਵੇਂ ਐਗਜ਼ਾਮ ਆਉਣ ਵਾਲੇ ਸੀ ਬੱਚਿਆਂ ਦੇ, ਉਹਨਾਂ ਫਸ ਜਿਹੜੇ ਬੱਚੇ ਜਿਹੜੇ ਇਸ ਪਾਣੀ ਦੇ ਜਿਹੜਾ ਮਾਰ ਹੇਠ ਜਿਹੜੇ ਪਰਿਵਾਰ ਜਿਹੜੇ ਫੀਸਾਂ ਦੇਣ ਤੋਂ ਸਮਰੱਥ, ਉਹਨਾਂ ਦੀ ਸਮਰੱਥਾ ਨਹੀਂ ਹੈਗੀ, ਉਹਨਾਂ ਬੱਚਿਆਂ ਦੀਆਂ ਫੀਸਾਂ ਜਮ੍ਹਾਂ ਕਰਨੀਆਂ ਵੀ ਬੱਚੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਐਗਜ਼ਾਮ 'ਚ ਬਹਿ ਸਕਣ।
ਹੂੰ ਠੀਕ ਹੈ।
ਅਤੇ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਆ ਜਿਹੜੇ ਸਮਾਜ ਦੇ ਸਾਡੇ ਲੋੜਵੰਦ ਪਰਿਵਾਰਾਂ ਦੇ ਹਿੱਤ ਵਿੱਚ ਆ, ਬੱਚਿਆਂ ਦੀਆਂ ਸ਼ਾਦੀਆਂ ਕਰਨਾ, ਜਿਹੜੇ ਬੱਚਿਆਂ ਦੇ ਵਿਆਹ ਜਿਹੜੇ ਫਿਕਸ ਕੀਤੇ ਸੀ ਪਹਿਲਾਂ, ਅਤੇ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਜਿਹੜਾ ਪਾਣੀ ਦੇ ਨਾਲ ਨੁਕਸਾਨ ਹੋਇਆ ਫਸਲਾਂ ਦਾ, ਘਰਾਂ ਦਾ ਨੁਕਸਾਨ ਹੋ ਗਿਆ, ਅਤੇ ਉਹਨਾਂ ਬੱਚਿਆਂ ਦੇ ਵਿੱਚ ਜਿਹੜੀ ਉਹਨਾਂ ਦੀ ਮੈਰਿਜ ਦੇ ਵਿੱਚ ਉਹਨਾਂ ਦੀ ਮਦਦ ਕਰਨਾ।
ਹੂੰ ਜਿਵੇਂ ਤੁਸੀਂ ਗੱਲ ਕੀਤੀ ਹੈ, ਕੋਈ ਤੁਹਾਡੇ ਕੋਲ ਕੋਈ ਅੰਕੜਾ ਹੈ? ਜਿਵੇਂ ਤੁਸੀਂ ਕਿਹਾ ਵੀ ਘਰ ਵੀ ਲੋਕਾਂ ਨੂੰ ਬਣਾ ਕੇ ਦੇਣੇ ਨੇ, ਉਸ ਤੋਂ ਬਾਅਦ ਜ਼ਮੀਨਾਂ ਵੀ ਜਿਹੜਾ ਕਿਸਾਨਾਂ ਦੀਆਂ ਪੱਧਰ ਕਰਕੇ ਦੇਣੀਆਂ ਨੇ, ਫੀਸਾਂ ਦਾ ਵੀ ਤੁਸੀਂ ਗੱਲ ਕੀਤੀ ਹੈ ਵੀ ਜਿਹੜਾ ਉਹਨਾਂ ਪਰਿਵਾਰਾਂ ਦੇ ਬੱਚਿਆਂ ਦੀ ਫੀਸਾਂ ਦੇ ਰਿਹਾ, ਕਿਉਂਕਿ ਇੱਕ ਪਾਸੇ ਤਾਂ ਅਗਲੇ ਦੀ ਕੁਦਰਤੀ ਆਫਤ ਦੇ ਦੌਰਾਨ ਉਹਨਾਂ ਦਾ ਘਰ ਖਤਮ ਹੋ ਗਿਆ, ਬਾਰ ਖਤਮ ਹੋ ਗਿਆ, ਪਰ ਉਹਨਾਂ ਕੋਲ ਫੀਸ ਨਹੀਂ ਹੈ, ਪੜ੍ਹਾਈ ਵੀ ਜ਼ਰੂਰੀ ਹੈ, ਇਹ ਵੀ ਕਾਰਜ ਕਰ ਰਹੇ ਹੋ। ਕੋਈ ਅੰਕੜਾ ਹੋਵੇ ਵੀ ਹੁਣ ਤੱਕ ਜਿਹੜੇ ਨੇ ਕਿੰਨੇ ਘਰ ਤੁਸੀਂ ਸ਼ੁਰੂ ਕਰਵਾ ਚੁੱਕੇ ਜਾਂ ਤੁਹਾਡੇ ਕੋਲ ਇੰਨੀ ਜਿਹੜੀ ਡਿਟੇਲ ਆਈ ਹੈ ਵੀ ਇੰਨੇ ਬਣਾ ਕੇ ਦੇਣੇ ਨੇ, ਕੋਈ ਟਾਰਗੇਟ ਹੁੰਦਾ ਨਾ, ਕੋਈ ਟਾਰਗੇਟ ਹੈ?
ਅਸੀਂ ਇਹਦਾ ਡਾਟਾ ਜਿਹੜਾ ਨਾ ਅਸੀਂ ਇਕੱਠਾ ਕਰ ਰਹੇ ਹਾਂ, ਜਦੋਂ ਡਾਟਾ ਪੂਰਾ ਟੋਟਲ ਇਕੱਠਾ ਹੋ ਜਾਏਗਾ ਨਾ ਘਰਾਂ ਦਾ, ਫਿਰ ਅਸੀਂ ਸਾਰੀ ਸੰਗਤ ਨੂੰ ਜਾਣਕਾਰੀ ਇਹਦੀ ਦੇ ਦਿਆਂਗੇ ਮੀਡੀਆ ਦੇ ਰਾਹੀਂ।
ਜੀ। ਹਾਂ ਜੀ।
ਅਜੇ ਸਾਡੀ ਜਿਹੜੀ ਹੈ ਅਜੇ ਨਾ ਉਹਦੀ ਜਾਂਚ ਚੱਲ ਰਹੀ ਹੈ ਨਾ, ਅਜੇ ਸੰਗਤ ਤੋਂ ਅਸੀਂ ਡਾਟਾ ਲੈ ਰਹੇ ਹਾਂ ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਅਲੱਗ-ਅਲੱਗ ਪਿੰਡਾਂ ਤੋਂ, ਫਿਰ ਉਹਨੂੰ ਡਾਟਾ ਆਉਣ ਤੋਂ ਬਾਅਦ ਥੋੜ੍ਹਾ ਵੈਰੀਫਾਈ ਕਰਾਂਗੇ, ਕਈ ਵਾਰੀ ਕੋਈ ਉਹਦੇ 'ਚ ਗਲਤ ਜਾਣਕਾਰੀ ਨਾ ਹੋਵੇ, ਅਤੇ ਉਸ ਤੋਂ ਬਾਅਦ ਜਦੋਂ ਸਹੀ ਜਾਣਕਾਰੀ ਸਾਡੇ ਕੋਲ ਆਏਗੀ ਤਾਂ ਫਿਰ ਅਸੀਂ ਸਾਰੀ ਸੰਗਤ ਨਾਲ ਸਾਂਝੀ ਕਰਾਂਗੇ।
ਹੂੰ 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 ਅੱਛਾ, ਜਿਵੇਂ ਹੋਰ ਪੰਜਾਬ ਦੇ ਨਾਮੀ ਕਲਾਕਾਰਾਂ ਦੀ ਗੱਲ ਕੀਤੀ ਜਾਵੇ, ਕਿਉਂਕਿ ਪੰਜਾਬ ਦੇ ਨਾਮੀ ਕਲਾਕਾਰ ਵੀ ਜਿਹੜੇ ਨੇ ਆਪਣੇ ਪੱਧਰ 'ਤੇ ਜਿਹੜੇ ਸਹਿਯੋਗ ਕਰ ਰਹੇ ਨੇ, ਤੁਹਾਡੇ ਕੋਲ ਵੀ ਜਿਹੜਾ ਇੱਕ ਨਾਮੀ ਕਲਾਕਾਰ ਜਿਹੜੇ ਵਿੱਚ ਤੁਹਾਡੇ ਕੋਲ ਪਹੁੰਚੇ ਤਾਂ ਉਹਨਾਂ ਨੇ ਟਰੈਕਟਰ ਦੀ ਸੇਵਾ ਜਿਹੜੀ ਉਹ ਨਿਭਾਈ ਹੈ, ਤਾਂ ਉਹ ਟਰੈਕਟਰ ਦੀ ਸੇਵਾ ਕਿਵੇਂ ਕਿਵੇਂ ਚੱਲ ਰਹੀ ਆ? ਉਹ ਕਿੰਨੇ ਕੁ ਟਰੈਕਟਰ ਦਿੱਤੇ ਸੀ, ਤਾਂ ਉਹ ਕੰਮ ਪੂਰੀ ਪ੍ਰੋਪਰ ਤਰੀਕੇ ਨਾਲ ਚੱਲ ਰਿਹਾ ਜਾਂ ਫਿਰ ਸੰਗਤਾਂ ਹੋਰ ਮੰਗ ਰਹੀਆਂ ਨੇ? ਕਿਰਤ ਹਾਂ
ਮਨਕੀਰਤ ਸਿੰਘ ਔਲਖ ਵੱਲੋਂ ਜਿਹੜੀ ਸੇਵਾ ਕੀਤੀ ਗਈ ਹੈ, ਉਹਨਾਂ ਨੇ ਇੱਕੀ ਟਰੈਕਟਰਾਂ ਦੀ ਸੇਵਾ ਕੀਤੀ ਹੈ।
ਜੀ।
ਉਹਨਾਂ ਟਰੈਕਟਰਾਂ ਦਾ ਜਿਹੜਾ ਉਹਨਾਂ ਨੇ ਮਕਸਦ ਰੱਖਿਆ ਵੀ ਜਿਹੜੇ ਜ਼ਮੀਨਾਂ ਨੂੰ ਪੱਧਰਿਆ ਕਰਨਾ,
ਹੂੰ
ਖੇਤਾਂ ਦੀ ਬੀਜ ਬਿਜਾਈ ਵਾਸਤੇ ਜਿਹੜੇ ਸਾਡੇ ਜਿਹੜੇ ਤੁਸੀਂ ਬੰਨ੍ਹ ਟੁੱਟ ਗਏ, ਉਹਨਾਂ ਨੂੰ ਜੋੜਨ ਵਾਸਤੇ, ਮਜ਼ਬੂਤ ਕਰਨ ਵਾਸਤੇ ਜਿਹੜੇ ਉਹਨਾਂ ਨੇ ਟਰੈਕਟਰ ਦਿੱਤੇ ਆ, ਉਹ ਟਰੈਕਟਰ ਸਾਡੇ ਚੱਲ ਰਹੇ ਆ ਜਿਹੜੇ ਇਲਾਕਿਆਂ ਦੇ ਵਿੱਚ ਅਤੇ ਉਹ ਸੇਵਾ ਕਰ ਰਹੇ ਆ, ਜਿੰਨੇ ਜਿੱਥੇ ਜਿੱਥੇ ਲੋੜ ਉੱਥੇ ਭੇਜਦੇ ਪਏ ਆ।
ਹੂੰ
ਉਹ ਟਰੈਕਟਰ ਜਿਹੜੇ ਸਿਰਫ ਅਸੀਂ ਉਹਨਾਂ ਇਸ ਪਰਪਜ਼ ਲਈ ਉਹਨਾਂ ਨੂੰ ਵਰਤਣਾ ਵਾ ਜਿਹੜੇ ਪਰਪਜ਼ ਲਈ ਉਹਨਾਂ ਨੇ ਸਾਨੂੰ ਦਿੱਤੇ ਹੋਏ ਆ।
ਅੱਛਾ, ਦਿੱਤੇ ਆ।
ਅਸੀਂ ਕੋਈ ਕਿਸੇ ਦੇ ਨਿੱਜੀ ਕੰਮ ਵਾਸਤੇ ਜਾਂ ਕਿਸੇ ਦਾ ਜਿੱਥੇ ਉਹ ਪ੍ਰੋਬਲਮ ਨਹੀਂ ਗਿਆ ਪਾਣੀ ਦਾ, ਜਿੱਥੇ ਦਰਿਆ ਨੇ ਕੋਈ ਨੁਕਸਾਨ ਨਹੀਂ ਕੀਤਾ, ਉੱਥੇ ਵਾਸਤੇ ਟਰੈਕਟਰ ਜਾਂ ਕੋਈ ਹੋਰ ਨਿੱਜੀ ਕੰਮ ਵਾਸਤੇ ਉਹ ਟਰੈਕਟਰ ਜਿਹੜੇ ਉਹਨਾਂ ਨੂੰ ਨਹੀਂ ਵਰਤਿਆ ਜਾਣਾ।
ਹੂੰ
ਉਹ ਸਿਰਫ ਜਿਹੜੇ ਲੋਕਾਂ ਨੂੰ ਇਹ ਦਰਿਆ ਦੇ ਪਾਣੀ ਨਾਲ ਨੁਕਸਾਨ ਹੋਇਆ, ਉਸ ਏਰੀਏ ਦੇ ਵਿੱਚ ਉਹ ਟਰੈਕਟਰ ਸੇਵਾ ਕਰਨਗੇ, ਕਿਸੇ ਨੂੰ ਨਿੱਜੀ ਦੇਣ ਵਾਸਤੇ ਉਹਨਾਂ ਨਹੀਂ ਕਿਹਾ।
ਠੀਕ ਹੈ। ਜਿਵੇਂ ਬਾਬਾ ਜੀ ਤੁਸੀਂ ਗੱਲ ਕੀਤੀ ਹੈ ਦਰਿਆਵਾਂ ਨੂੰ ਜਿਹੜਾ ਆਲੇ ਦੁਆਲੇ ਪੱਕਾ ਕਰਨ ਦੀ ਜਿਹੜੀ ਹੈ ਮੁਹਿੰਮ ਹੈ, ਤੁਸੀਂ ਕਿਹਾ ਵੀ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਪੰਜ ਸੌ ਕਰੋੜ ਪ੍ਰੋਜੈਕਟ ਦੇ ਵਿੱਚ ਅਧੀਨ ਆਉਂਦਾ ਉਹ, ਕਿ ਤੁਹਾਨੂੰ ਲੱਗਦਾ ਵੀ ਜਦੋਂ ਆਲੇ ਦੁਆਲੇ ਉਹ ਸਾਰਾ ਪੱਕਾ ਕਰ ਦਿੱਤਾ ਜਾਵੇਗਾ, ਕਿ ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਥਿਤੀ ਜਿਹੜੀ ਹੈ ਨਹੀਂ ਬਣ ਸਕੇਗੀ? ਕੋਈ ਲੱਗਿਆ ਵੀ ਟੈਕਨੀਕਲ ਤਰੀਕੇ ਦੇ ਨਾਲ?
ਨਹੀਂ ਲੱਗਿਆ, ਪਰ ਇਹ ਦਰਿਆ ਸਾਰੇ ਪੱਕੇ ਨਹੀਂ ਹੋਣਗੇ।
ਹੂੰ
ਇਹ ਸਿਰਫ ਉਹ ਪੁਆਇੰਟ, ਉਹ ਜਗ੍ਹਾ ਹੀ ਹੋਣਗੀਆਂ, ਜਿਵੇਂ ਕੋਈ ਕਿਲੋਮੀਟਰ ਹੈ, ਕੋਈ ਦੋ ਕਿਲੋਮੀਟਰ ਹੈ, ਜਿਹੜਾ ਏਰੀਆ ਜਿਹੜਾ ਜਿੱਥੇ ਖਤਰਾ ਦਾ ਖਤਰਾ ਮੰਡਰਾਉਂਦਾ, ਜਿੱਥੇ ਗਾੜੀ ਕੋਈ ਪਿੰਡ ਹੈਗੇ ਆ, ਜਿੱਥੇ ਕੋਈ ਆਬਾਦੀ ਆ, ਜਿਵੇਂ ਹਰੀਕੇ ਪੱਤਣ ਦੇ ਲਾਗੇ ਮਰੜ ਪਿੰਡ ਆ, ਇੱਧਰ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਵੀ ਪਿੰਡ ਹੈਗੇ ਜਿੱਥੇ ਪਿੰਡਾਂ ਦੀ ਆਬਾਦੀ ਆ ਅਤੇ ਪਾਣੀ ਦੀ ਸਿੱਧੀ ਟੱਕਰ ਆ।
ਹੂੰ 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 ਹੂੰ
ਉਸ ਟੱਕਰ ਦੇ ਪਾਣੀ ਦੇ ਨਾਲ ਟੱਕਰ ਨਾਲ ਪਿੰਡ ਰੁੜ ਸਕਦਾ।
ਬਿਲਕੁਲ।
ਪਿੰਡ ਦੇ ਵਿੱਚ ਪੰਜਾਹ ਘਰ ਆ, ਪਿੰਡ ਦੇ ਵਿੱਚ ਸੌ ਘਰ ਆ, ਅਤੇ ਪਿੰਡ ਨੂੰ ਸੇਫ ਕਰਨ ਵਾਸਤੇ ਉੱਥੇ ਕੰਕਰੀਟ ਦੀ ਕੰਧ ਕਰਨਾ ਬਹੁਤ ਜ਼ਰੂਰੀ ਹੈ। ਜੇ ਪਿੰਡ ਦੀ ਉਹ ਕੰਧ ਕੰਧ ਨਹੀਂ ਕਰਾਂਗੇ, ਉਹ ਦੀਵਾਰ ਨਹੀਂ ਕਰਾਂਗੇ, ਤਾਂ ਉਹ ਪਿੰਡ ਜਿਹੜਾ ਉਹ ਜਦੋਂ ਵੀ ਪਾਣੀ ਦਾ ਜਿਹੜਾ ਇਹ ਇਸ ਤਰ੍ਹਾਂ ਦਾ ਦੁਬਾਰਾ ਪਾਣੀ ਆਉਂਦਾ ਤਾਂ ਉਹ ਪਿੰਡਾਂ ਦਾ ਨੁਕਸਾਨ ਹੋਣ ਦੀ ਸੰਭਾਵਨਾ ਜਿਹੜੀ ਆ ਜਿਉਂ ਦੀ ਤਿਉਂ ਹੀ ਆ। ਹੁਣ ਵੀ ਸਾਡਾ ਜਿਹੜਾ ਪਾਣੀ ਜਿਹੜਾ ਦਰਿਆ ਦੇ ਵਿੱਚ ਪਾਣੀ ਘੱਟ ਗਿਆ ਵਾ, ਪਰ ਸਾਡੀਆਂ ਮੁਸ਼ਕਲਾਂ ਨਹੀਂ ਘਟੀਆਂ। ਮੁਸ਼ਕਲਾਂ ਸਾਡੀਆਂ ਉਹੀ ਆ ਜਿਹੜੀਆਂ ਜਦੋਂ ਪਾਣੀ ਆਇਆ ਸੀ, ਜਦੋਂ ਪਾਣੀ ਦਾ ਪੱਧਰ ਉੱਪਰ ਆਇਆ ਸੀ।
ਹੂੰ
ਅੱਜ ਪਾਣੀ ਦੁਬਾਰਾ ਉਸ ਲੈਵਲ 'ਤੇ ਆ ਜਾਂਦਾ, ਇੱਕ ਸਾਲ ਬਾਅਦ ਆ ਜਾਂਦਾ, ਦੋ ਸਾਲ ਬਾਅਦ, ਪੰਜ ਸਾਲ ਬਾਅਦ ਆ ਜਾਂਦਾ, ਅਤੇ ਸੇਮ ਜਿਹੜੀ ਪ੍ਰੋਬਲਮ ਵਿੱਚੋਂ ਅਸੀਂ ਫੇਸ ਕੀਤਾ ਵਾ, ਉਹ ਸੇਮ ਪ੍ਰੋਬਲਮ ਦੁਬਾਰਾ ਫਿਰ ਆਏਗੀ।
ਹੂੰ
ਜਦ ਤੱਕ ਅਸੀਂ ਦਰਿਆਵਾਂ ਦੇ ਵਿੱਚ ਉਹ ਜਿਹੜਾ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਪੁਆਇੰਟ ਆ ਉਹਨਾਂ ਨੂੰ ਅਸੀਂ ਡਿਸਕਸ ਕਰਕੇ ਅਸੀਂ ਉਹਨਾਂ ਨੂੰ ਸੇਫ ਨਹੀਂ ਕਰ ਲੈਂਦੇ, ਅਤੇ ਸਾਡੇ ਜਿਹੜੇ ਉਹ ਜਿਹੜੇ ਉੱਥੇ ਆਬਾਦੀ ਆ ਸਾਡੀ, ਉਹ ਸੇਫ ਨਹੀਂ ਹੈਗੀ।
ਬੰਨ ਪੱਕਾ ਨਹੀਂ ਕਰਾਂਗੇ। ਹੂੰ
ਇਸੇ ਤਰ੍ਹਾਂ ਜਿਹੜੀਆਂ ਸਾਡੀਆਂ ਖੇਤੀ ਵਾਲੀਆਂ ਜ਼ਮੀਨਾਂ ਵਾ, ਜਿੱਥੋਂ ਪਾਣੀ ਨੂੰ ਲੱਗਦਾ ਵਾ ਵੀ ਉਹ ਪਾਣੀ ਉੱਥੋਂ ਟੱਕਰ ਕਰਦਾ ਅਤੇ ਉਹ ਸਾਡੀਆਂ ਫਸਲਾਂ ਵਾਲੀਆਂ ਜਿਹੜੀਆਂ ਕਿਸਾਨਾਂ ਦੀਆਂ ਮਲਕੀਅਤ ਵਾਲੀਆਂ ਜ਼ਮੀਨਾਂ, ਮਾਲਕੀ ਦੀਆਂ ਰਜਿਸਟਰੀ ਦੀਆਂ ਜ਼ਮੀਨਾਂ, ਕਿਸੇ ਵਿੱਚ ਗੰਨਾ ਵਾ, ਕਿਸੇ ਵਿੱਚ ਝੋਨਾ ਵਾ, ਜੋ ਵੀ ਫਸਲ ਬੀਜੀ ਉਹ ਦਰਿਆ ਆਪਣੇ ਨਾਲ ਮਿਕਸ ਕਰ ਲੈਂਦਾ। ਜਿੱਥੋਂ ਆਪਾਂ ਨੂੰ ਲੱਗਦਾ ਵੀ ਕਿਤੇ ਜ਼ਮੀਨਾਂ ਵੀ ਜਿਹੜੀਆਂ ਉਹ ਉਹ ਇੱਥੋਂ ਨੁਕਸਾਨ ਹੋ ਸਕਦਾ, ਉਹਨਾਂ ਨੂੰ ਅਸੀਂ ਸੇਫ ਕਰਾਂਗੇ ਵੀ ਜ਼ਮੀਨਾਂ ਜਿਹੜੀਆਂ ਉਹ ਅੱਗੇ ਤੋਂ ਸਾਡੀਆਂ ਨਾ ਨੁਕਸਾਨ ਹੋਵੇ। ਅਸੀਂ ਆਪਣਾ ਸਾਡਾ ਪਰਪਸ ਹੈਗਾ ਜਿਹੜੀਆਂ ਸਾਡੀਆਂ ਜ਼ਮੀਨਾਂ ਨੂੰ ਬਚਾਉਣਾ, ਧਰਤੀ ਹੇਠਲੇ ਪਾਣੀ ਨੂੰ ਬਚਾਉਣਾ, ਸਾਡਾ ਜਿਹੜਾ ਵਾਤਾਵਰਨ ਖਰਾਬ ਹੁੰਦਾ ਉਹਨੂੰ ਉਹਨੂੰ ਬਚਾਉਣਾ ਜਿਹੜਾ।
ਜਿਵੇਂ ਮੈਂ ਮੈਂ ਜ਼ਿਕਰ ਕਰ ਰਿਹਾ ਸੀ ਕਿ ਤੁਹਾਡੇ ਇਲਾਕੇ ਦੇ ਵਿੱਚ ਮੈਂ ਵੀ ਉੱਥੇ ਖੁਦ ਜਾ ਕੇ ਕਵਰੇਜ ਕੀਤਾ ਤਾਂ ਦੇਖਿਆ ਤਾਂ ਦਰਿਆਵਾਂ ਦੇ ਨਾਲ ਨਾ ਮੱਛੀਆਂ ਮਰੀਆਂ ਨਾਲ ਆ ਗਈਆਂ ਸੀ ਖੇਤਾਂ ਦੇ ਵਿੱਚ। ਤੁਸੀਂ ਵੀ ਦੇਖਿਆ ਹੋਣਾ, ਕੁਝ ਪਿੰਡਾਂ ਦੇ ਇਲਾਕੇ ਦੇ ਵਿੱਚ, ਤਾਂ ਉਸ ਤੋਂ ਬਾਅਦ ਇਹ ਖਤਰਾ ਸੀ, ਸਿਹਤ ਵਿਭਾਗ ਦੀ ਜਿਹੜੀ ਆ ਅੰਕੜਾ ਵੀ ਆਇਆ ਸੀ, ਤਾਂ ਉਸ ਤੋਂ ਬਾਅਦ ਉਹਨਾਂ ਦੇ ਬਿਆਨ ਵੀ ਆਏ ਸੀ ਕਿ ਸ਼ਾਇਦ ਇਹਨਾਂ ਦੇ ਪਿੰਡਾਂ ਦੇ ਵਿੱਚ ਜਿਹੜੀ ਬਿਮਾਰੀ ਆ ਉਹ ਫੈਲ ਸਕਦੀ ਹੈ, ਬਚਾਅ ਰੱਖਿਆ ਜਾਵੇ। ਤੁਸੀਂ ਉਸ ਪਿੰਡਾਂ ਦੇ ਵਿੱਚ ਵੀ ਗਏ ਹੋ, ਡਾਕਟਰਾਂ ਦੇ ਪ੍ਰਤੀ ਕੋਈ ਇਲਾਜ ਜਾਂ ਫਿਰ ਦਵਾਈਆਂ, ਉਹ ਵੀ ਜਿਹੜੀ ਮੁਹਿੰਮ ਆ ਲਗਾਤਾਰ ਚੱਲ ਰਹੀ ਹੈ ਕੋਈ ਮੈਡੀਸਨ ਨੂੰ ਲੈ ਕੇ?
ਜਿਹੜੀਆਂ ਇਹ ਪ੍ਰੋਬਲਮ ਸੀ ਬਹੁਤ ਹੱਦ ਤੱਕ ਤੇ ਠੀਕ ਹੋ ਗਈਆਂ, ਤੇ ਥੋੜ੍ਹੇ ਦਿਨਾਂ ਤੱਕ ਜੇ ਮੌਸਮ ਜਦੋਂ ਠੰਡ ਵੱਧ ਜਾਂਦੀ ਆ ਤੇ ਇਹ ਚੀਜ਼ਾਂ ਜਿਹੜੀਆਂ ਆਟੋਮੈਟਿਕ ਹੀ ਠੀਕ ਹੋ ਜਾਂਦੀਆਂ ਠੰਡ ਨਾਲ, ਕਿਉਂਕਿ ਮੱਛਰ ਦਾ ਜਾਂ ਹੋਰ ਚੀਜ਼ਾਂ ਜਿਹੜੀਆਂ ਉਹ ਥੋੜ੍ਹੇ ਦਿਨਾਂ ਤੱਕ ਜੇ ਬਰਸਾਤ ਹੋ ਜਾਂਦੀ ਜਾਂ ਕੋਈ ਮੌਸਮ ਦੇ ਵਿੱਚ ਬਦਲਾਅ ਆਉਂਦਾ ਤੇ ਮੈਨੂੰ ਲੱਗਦਾ ਜਲਦੀ ਠੀਕ ਹੋ ਸਕਦਾ।
ਹੂੰ ਹੂੰ ਨਾ ਮਾਰ ਹੂੰ ਬਾਬਾ ਜੀ, ਇਹ ਸਾਰੇ ਪ੍ਰੋਜੈਕਟ ਨੇ, ਕਿਉਂਕਿ ਨਾ ਸਾਰੇ ਦਰਸ਼ਕ ਸੋਚ ਰਹੇ ਹੋਣਗੇ ਵੀ ਸਾਰਾ ਕੁਝ ਕਰਨ ਇਹਨਾਂ ਨੇ ਗੱਲਾਂ ਬਾਤਾਂ ਪੁੱਛ ਲਈਆਂ, ਪੰਜ ਸੌ ਕਰੋੜ ਦਾ ਪ੍ਰੋਜੈਕਟ ਵੀ ਇਹਨਾਂ ਵੱਲੋਂ ਚਲਾਇਆ ਜਾ ਰਿਹਾ, ਫਿਰ ਸਾਰੀ ਮਾਇਆ ਕਿਵੇਂ ਕਿਵੇਂ ਚੱਲਦਾ ਹੈ ਕਾਰਜ, ਕਿਵੇਂ ਚਲਾਉਂਦੇ ਹੋ ਕਾਰਜ, ਕਿੰਨੇ ਕੁ ਲੋਕ ਜਿਹੜੇ ਨੇ ਸਹਿਯੋਗ ਦਿੰਦੇ ਨੇ, ਕੋਈ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਵੀ ਜੁੜੀ ਹੋਈ ਹੈ ਨਾਲ?
ਬਹੁਤ ਸੰਗਤ ਜਿਹੜੀ ਹੈ ਸੇਵਾ ਕਰਨ ਦੀ ਕੋਈ ਜਿਹੜੀ ਦਾਨ ਕਰਨ ਵਾਲਿਆਂ ਦੀ, ਸੇਵਾ ਕਰਨ ਵਾਲਿਆਂ ਦੀ ਕੋਈ ਕਮੀ ਨਹੀਂ ਗੀ ਸਾਡੇ ਦੇਸ਼ ਦੇ ਅੰਦਰ, ਸਾਡੇ ਦੇਸ਼ ਤੋਂ ਬਾਹਰ।
ਹੂੰ ਹੂੰ ਬਿਲਕੁਲ।
ਤੇ ਜਿਹੜੇ ਵੀ ਸਾਡੇ ਇਸ ਧਰਤੀ ਨੂੰ ਪਿਆਰ ਕਰਦੇ ਆ, ਸਾਰੇ ਚਾਹੁੰਦੇ ਆ ਵੀ ਸਾਡਾ ਜਿਹੜਾ ਇਹ ਭਾਈਚਾਰਾ ਜਾਂ ਸਾਡੇ ਭਰਾ ਇਸ ਪ੍ਰੋਬਲਮ ਚੋਂ ਨਿਕਲ ਜਾਣ ਤੇ ਇਹ ਵੀ ਇਹਨਾਂ ਦੇ ਵੀ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਤੇ ਰੌਣਕਾਂ ਦੁਬਾਰਾ ਜਿਹੜੀਆਂ ਫਿਰ ਵਾਪਸ ਆਉਣ।
ਹੂੰ
ਜਿਹੜੀ ਸਾਡੀ ਧਰਤੀ ਹੈ ਦੇਸ਼ ਦੀ, ਸਾਡੇ ਇਸ ਪੰਜਾਬ ਦੀ ਧਰਤੀ ਜਿਹੜੀ ਸਾਡੇ ਗੁਰੂਆਂ ਦੀ ਤੇ ਸ਼ਹੀਦਾਂ ਦੀ ਧਰਤੀ ਹੈ, ਜਿਹੜਾ ਇਹਦਾ ਵੀ ਨੁਕਸਾਨ ਹੋਇਆ, ਇਹਦਾ ਵੀ ਨੁਕਸਾਨ ਜਿਹੜਾ ਉਹਨੂੰ ਠੀਕ ਕੀਤਾ ਜਾਵੇ।
ਹੂੰ ਬਿਲਕੁਲ,
ਤੇ ਸਾਰਿਆਂ ਦਾ ਹੀ ਜਿਹੜਾ ਇਹਦੇ ਵਿੱਚ ਬਹੁਤ ਵੱਡਾ ਜਿਹੜਾ
ਹਾਂ ਬਿਲਕੁਲ, ਫਰਜ਼ ਹੈ।
ਸਹਿਯੋਗ ਹੈਗਾ। ਜਿਹੜੀ ਬਹੁਤ ਸਾਰੀ ਸੰਗਤ ਜਿਹੜੀ ਸਾਡੇ ਸੰਪਰਕ ਵਿੱਚ ਹੈਗੀ, ਜਿਹੜੀ ਸੇਵਾ ਕਰ ਵੀ ਰਹੀ ਹੈ, ਜਿਹੜੀ ਕਰਨਾ ਚਾਹੁੰਦੀ ਹੈ, ਸੇਵਾ ਕਰਨ ਵਾਲਿਆਂ ਦੀ ਕੋਈ ਕਮੀ ਨਹੀਂ ਗੀ।
ਹੂੰ ਹੂੰ ਸਿੰਘ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਦਿੱਤੀ ਹੈ। ਕੋਈ ਜਾਂਦੇ ਵਾਰੀ ਸੰਗਤਾਂ ਨੂੰ ਕੋਈ ਸੁਨੇਹਾ, ਮੈਸੇਜ ਕੋਈ ਦੇਣਾ ਚਾਹੁੰਦੇ ਹੋ, ਕਿਉਂਕਿ ਸਮਾਂ ਬੜਾ ਥੋੜ੍ਹਾ, ਕੋਈ ਜਾਂਦੇ ਵਾਰੀ ਇੱਕ ਦੋ ਮਿੰਟ ਦੇ ਵਿੱਚ?
ਸਮੂਹਕ ਰੂਪ ਦੇ ਵਿੱਚ ਇਹੀ ਬੇਨਤੀ ਹੈ ਵੀ ਜਿਹੜੀਆਂ ਸਾਡੀਆਂ ਇੱਥੇ ਇਲਾਕੇ ਦੀਆਂ ਮੁਸ਼ਕਲਾਂ, ਸਾਡੇ ਸਟੇਟ ਦੀਆਂ ਮੁਸ਼ਕਲਾਂ ਹੈਗੀਆਂ, ਇਹਨਾਂ ਨਾਲ ਜਿਵੇਂ ਤੁਸੀਂ ਪਹਿਲਾਂ ਮੋਢੇ ਨਾਲ ਮੋਢਾ ਜੋੜ ਕੇ ਜੋ ਸੇਵਾਵਾਂ ਕੀਤੀਆਂ, ਇਹ ਸੇਵਾਵਾਂ ਜਿਹੜੀਆਂ ਅੱਗੇ ਵੀ ਜਾਰੀ ਰੱਖੀਆਂ ਜਾਣ ਜਦ ਤੱਕ ਇਹ ਸਾਡੇ ਭਰਾ ਸਾਡੇ ਇਲਾਕੇ ਦੁਬਾਰਾ ਮੁੜ ਆਬਾਦ ਨਹੀਂ ਹੋ ਜਾਂਦੇ।
ਹੂੰ
ਇਹ ਚੜ੍ਹਦੀ ਕਲਾ ਵਿੱਚ ਜਦੋਂ ਤੱਕ ਇਹ ਪਰਿਵਾਰ ਦੁਬਾਰਾ ਚੜ੍ਹਦੀ ਕਲਾ ਦੇ ਵਿੱਚ ਇਹਨਾਂ ਨੂੰ ਲੈ ਕੇ ਆਉਣ ਵਾਸਤੇ ਸਾਨੂੰ ਅੱਗੇ ਉਪਰਾਲੇ ਹੋਰ ਵੀ ਕਰਨ ਦੀ ਲੋੜ ਹੈ ਤੇ ਸਾਂਝੇ ਉਪਰਾਲੇ ਕੀਤੇ ਜਾਣੇ ਚਾਹੀਦੇ ਆ। ਸਾਰੀਆਂ ਸੰਗਤਾਂ ਦਾ, ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਸੰਤ Baba Hakam Singh ਜੀ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਜਿਹੜੀ ਜਾਣਕਾਰੀ ਉਹ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ ਪ੍ਰੋਗਰਾਮ Chardikla Talks ਦੇ ਵਿੱਚ ਜਿਹੜੀ ਹੈ ਸਾਂਝੀ ਕੀਤੀ ਹੈ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਨੇ ਇਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜੇ ਇਹ ਕਾਰਜ ਨੇ ਉਹ ਲਗਾਤਾਰ ਜਾਰੀ ਰਹਿਣਗੇ, ਲੋੜਵੰਦਾਂ ਦੀ ਜਿਹੜੀ ਮਦਦ ਆ ਉਹ ਲਗਾਤਾਰ ਕਰਦੇ ਰਹਿਣਗੇ। ਸੋ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਸੰਤ ਮਹਾਂਪੁਰਸ਼ ਦੇ ਨਾਲ ਜਿਹੜੀ ਹੈ ਤੁਹਾਡੀ ਮੁਲਾਕਾਤ ਕਰਾਵਾਂਗੇ। ਹੁਣ ਮੈਨੂੰ ਜਾਣੀ ਕਿ ਅਮਰਜੀਤ ਸਿੰਘ ਤੋਂ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
Gurbani, news, music, entertainment show ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਕੰਟੈਂਟ ਵੇਖਣ ਦੇ ਲਈ ਪਲੇ ਸਟੋਰ ਤੋਂ ਹੁਣੇ ਡਾਊਨਲੋਡ ਕਰੋ ਚੜ੍ਹਦੀ ਕਲਾ media network app.
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.